13 ਤਰੀਕ ਨੂੰ ਕਿਸਾਨ ਦਿੱਲੀ ਕੂਚ ਕਰਨਗੇ। ਜਦੋਂ ਤਿੰਨ ਖੇਤੀ ਕਾਨੂੰਨਾਂ ਦਾ ਅੰਦੋਲਨ ਸੀ, ਉਦੋਂ ਕਿਸਾਨਾਂ ਨੇ ਕਿਹਾ ਸੀ ਕਿ ਅਸੀਂ ਆਪਣਾ ਜਿਹੜਾ ਅੰਦੋਲਨ ਹੈ, ਸਾਡੀ ਸਟਰਗਲ ਹੈ, ਇਹ ਅਸੀਂ ਮੁਲਤਵੀ ਕਰਦੇ ਹਾਂ, ਅਸੀਂ ਆਪਣਾ ਅੰਦੋਲਨ ਸਸਪੈਂਡ ਕਰਦੇ ਹਾਂ, ਅਸੀਂ ਆਪਣਾ ਧਰਨਾ ਖਤਮ ਕਰਕੇ ਬਿਲਕੁਲ ਨਹੀਂ ਚੱਲੇ ਹੈਗੇ ਇੱਥੋਂ। MSP ਦੀ ਮੰਗ ਸੀ ਕਿ MSP ਨੂੰ ਕਾਨੂੰਨੀ ਮਾਨਤਾ ਦਿਓ, MSP ਨੂੰ ਗਰੰਟੀ ਬਣਾਓ। ਜੇਕਰ ਕੇਂਦਰ ਦੀ BJP ਸਰਕਾਰ MSP ਨੂੰ ਗਰੰਟੀ ਨਹੀਂ ਬਣਾਉਂਦੀ ਹੈਗੀ, ਫਸਲਾਂ ਦੇ ਮੁੱਲ ਨੇ ਜਿਹੜੇ ਉਹ ਨਹੀਂ ਤੈਅ ਹੁੰਦੇ ਹੈਗੇ MSP ਦੇ ਅਨੁਸਾਰ, ਤਾਂ ਅਸੀਂ ਦੇਸ਼ ਪੱਧਰ ਦੀ ਇੱਕ ਜਿਹੜੀ ਸਟਰਗਲ ਹੈ, ਉਹ ਸਟਰਗਲ ਫਿਰ ਉਹ ਸੰਘਰਸ਼ ਜਿਹੜਾ ਹੈਗਾ ਮੁੜ ਉਹ ਦਿੱਲੀ ਦੇ ਵਿੱਚ ਵਿੱਢਿਆ ਜਾਊਗਾ। ਇਹਦੇ ਨਾਲੋਂ ਨਾਲ ਲਖੀਮਪੁਰ ਘਟਨਾ ਜੁੜ ਗਈ। ਲਖੀਮਪੁਰ ਦਾ ਜਿਹੜਾ ਇਤਿਹਾਸ ਹੈ, ਰਾਜ ਗ੍ਰਹਿ ਮੰਤਰੀ ਹੈ ਜਿਹੜਾ ਅਜੇ ਮਿਸ਼ਰ ਟੈਨੀ, ਉਹਦੇ ਬੇਟੇ ਨੇ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਗੱਡੀਆਂ ਦੇ ਹੇਠਾਂ ਦਰੜ ਕੇ ਮਾਰਿਆ ਸੀ, ਇੱਕ ਪੱਤਰਕਾਰ ਉਹਦੇ 'ਚ ਮਾਰਿਆ ਗਿਆ ਸੀ, ਉਹਦਾ ਇਨਸਾਫ ਕਿਸਾਨ ਮੰਗਦੇ ਨੇ। ਇਸ ਤੋਂ ਇਲਾਵਾ ਸਿੱਧੂਪੁਰ ਜਥੇਬੰਦੀ ਦੀਆਂ ਕੁਝ ਹੋਰ ਵੀ ਮੰਗਾਂ ਨੇ, ਜਿਵੇਂ ਕਹਿੰਦੇ ਨੇ ਕਿ ਗੈਟ ਦੇ ਵਿੱਚੋਂ ਭਾਰਤ ਬਾਹਰ ਆਵੇ, WTO ਦੀਆਂ ਨੀਤੀਆਂ ਦੇ ਵਿੱਚੋਂ ਭਾਰਤ ਬਾਹਰ ਆਵੇ, ਜਿਹੜਾ ਬਿਜਲੀ ਬਿੱਲ ਹੈ, ਪਰਾਲੀ ਬਿੱਲ ਹੈ 2020, ਉਹ ਜਿਹੜੀ ਕਾਰਪੋਰੇਟ ਦੇ ਹੱਥਾਂ ਦੇ ਵਿੱਚ ਸਾਰੀ ਬਿਜਲੀ ਦਿੱਤੀ ਜਾ ਰਹੀ ਹੈ, ਚਿੱਪ ਵਾਲੇ ਮੀਟਰ ਲਾਗੂ ਕੀਤੇ ਜਾ ਰਹੇ ਨੇ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਨਾਲੋਂ ਨਾਲ ਕੇਂਦਰ ਦੀ ਸਰਕਾਰ ਹਾਮੀ ਭਰੇ, ਬਣਾਏ ਗਏ ਜਿਹੜੇ ਕੇਸ ਨੇ ਉਹ ਕੇਸ ਵੀ ਰੱਦ ਕੀਤੇ ਜਾਣ। ਇਸ ਤੋਂ ਇਲਾਵਾ ਹੋਰ ਮੰਗਾਂ ਨੇ, ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਲਗਾਤਾਰ ਕਰ ਰਹੇ ਹਾਂ। ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਡੇ ਆਗੂ ਜਵਾਹਰ ਸਿੰਘ ਜੀ ਮੇਰੇ ਨਾਲ ਮੌਜੂਦ ਨੇ, ਬਲਾਕ ਪ੍ਰਧਾਨ ਜੀ। ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਰਾਜਪੁਰਾ ਦੇ ਬਲਾਕ ਪ੍ਰਧਾਨ ਜਵਾਹਰ ਸਿੰਘ ਜੀ ਹੈਗੇ ਨੇ। ਜਵਾਹਰ ਸਿੰਘ ਜੀ, ਫਿਰ ਚੱਲੇ ਹੋ ਤੁਸੀਂ ਦਿੱਲੀ?
ਹਾਂਜੀ, ਦਿੱਲੀ ਤਿਆਰੀਆਂ ਪੂਰੀਆਂ ਜੀ।
ਕੇਂਦਰ ਦੀ ਸਰਕਾਰ ਤਾਂ ਕਹਿੰਦੀ ਜਾਣ ਨਹੀਂ ਦੇਣਾ, ਹਰਿਆਣੇ ਤੇ ਬਾਰਡਰ ਹੈ।
ਦੇਖੋ ਜੀ, ਕੇਂਦਰ ਸਰਕਾਰ ਨੇ ਤਾਂ ਪਹਿਲਾਂ ਵੀ 2020 ਚ ਵੀ ਪੂਰੀ ਆਪਣੀ ਕੋਸ਼ਿਸ਼ ਕੀਤੀ ਵੀ ਉਹ ਸਾਨੂੰ ਰੋਕਣ ਦਾ ਯਤਨ ਕਰਦੀ ਰਹੀ, ਪਰ ਅਸੀਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਵਿੱਚ ਆਪਣੀਆਂ ਮੰਗਾਂ ਮਨਵਾਉਣ ਲਈ ਜਾ ਰਹੇ ਹਾਂ। ਇਹਦੇ ਵਿੱਚ ਕੋਈ ਵੀ ਅਸੀਂ ਇਹੋ ਜਿਹੀ ਭੜਕਾਹਟ ਵਾਲੀ ਗੱਲ ਨਹੀਂ ਕਰ ਰਹੇ। ਸਾਡੀਆਂ ਮੰਗਾਂ ਬਿਲਕੁਲ ਜਾਇਜ਼ ਹਨ। ਜਾਂ ਤਾਂ ਸਰਕਾਰ ਕਹਿ ਦੇ ਵੀ ਸਾਡੀ ਕੋਈ ਮੰਗ ਗਲਤ ਹੈ, ਤਾਂ ਤਾਂ ਸਾਡੇ ਤੇ ਇਲਜ਼ਾਮ ਲਾ ਸਕਦੀ ਹੈ। ਅਸੀਂ ਦਿੱਲੀ ਕੂਚ ਕਰਾਂਗੇ, ਰਸਤੇ ਵਿੱਚ ਜਿਹੜੀਆਂ ਔਕੜਾਂ ਆਉਣਗੀਆਂ ਉਹਨਾਂ ਨੂੰ ਪਾਰ ਕਰਕੇ ਦਿੱਲੀ ਜੰਤਰ ਮੰਤਰ ਤੇ ਪਹੁੰਚਣਾ।
ਵੱਡੇ ਵੱਡੇ ਬੈਰੀਕੇਡ ਲਾਏ ਨੇ ਸਰਕਾਰ ਨੇ।
ਦੇਖੋ ਜੀ, ਪੰਜਾਬ ਦੀ ਕਿਸਾਨੀ ਤੇ ਹਿੰਦੁਸਤਾਨ ਦੀ ਕਿਸਾਨੀ ਅੱਗੇ ਬੈਰੀਕੇਡ ਕੁਝ ਵੀ ਮਾਇਨੇ ਨਹੀਂ ਰੱਖਦੇ।
ਜੀ।
ਜੇਕਰ ਇਹ ਇੰਨਾ ਅਨਾਜ ਪੈਦਾ ਕਰਕੇ ਦੇਸ਼ ਨੂੰ ਆਤਮ ਨਿਰਭਰ ਕਰ ਸਕਦੇ ਹਨ ਕਿ ਦੇਸ਼ ਦੇ ਲੋਕ ਨਿਰੋਲ ਤਕੜੇ ਤੇ ਮੋਟੇ ਤਾਜ਼ੇ ਹੋ ਸਕਦੇ ਹਨ, ਤਾਂ ਬੈਰੀਕੇਡ ਇਹਨਾਂ ਵਾਸਤੇ ਕੋਈ ਚੀਜ਼ ਨਹੀਂ ਹੈ। ਕਿਸਾਨਾਂ ਵਾਸਤੇ ਹਰ ਇੱਕ ਔਕੜ ਜਿਹੜੀ ਉਹ ਦਿਨ ਰਾਤ ਖੇਤਾਂ ਵਿੱਚ ਝੱਲਦੇ ਹਨ, ਉਹਨਾਂ ਦੀ ਤਰ੍ਹਾਂ ਹੀ ਹੈ ਬੈਰੀਕੇਡ ਵੀ। ਅਸੀਂ ਬੈਰੀਕੇਡਾਂ ਨੂੰ ਤੋੜ ਕੇ ਜ਼ਰੂਰ ਦਿੱਲੀ ਜਾਵਾਂਗੇ।
ਤੇ ਇੱਕ ਗੱਲ ਹੋਰ ਵੀ ਚੱਲਦੀ ਹੈ ਨਾਲੋਂ ਨਾਲ ਕਿ ਇਸ ਵਾਰ ਸਾਰੀ ਜਥੇਬੰਦੀਆਂ ਨਾਲ ਨਹੀਂ ਹੈਗੀਆਂ, ਜਿਹੜਾ ਗੈਰ ਰਾਜਨੀਤਿਕ ਮੋਰਚਾ ਬਣਿਆ ਹੋਇਆ ਫਰੰਟ ਹੈ, ਇਹ ਨਾਲ ਹੈ। ਉਹ ਮਤਲਬ ਕਿ ਕਈ ਲੋਕ ਸੋਚਦੇ ਨੇ ਕਿ ਤਾਕਤ ਤੁਹਾਡੀ ਵੱਡੀ ਹੋ ਜੂਗੀ।
ਮੈਨੂੰ ਲੱਗਦਾ ਜੀ ਤਾਕਤ ਪਹਿਲਾਂ ਤੋਂ ਹੀ ਵੱਡੀ ਹੈ, ਕਿਉਂਕਿ ਲੋਕ ਸਭ ਸਮਝ ਗਏ ਹਨ ਜਿਹੜੀਆਂ ਮੰਗਾਂ ਸਾਡੀਆਂ ਵਾਜਬ ਹਨ। ਜਿਹੜੀਆਂ ਜਥੇਬੰਦੀਆਂ ਇਹਨਾਂ ਮੰਗਾਂ ਨਾਲ ਹੀ ਨਹੀਂ ਖੜਦੀਆਂ, ਉਹਨਾਂ ਨੂੰ ਨਾਲ ਲਿਜਾਣ ਦਾ ਫਾਇਦਾ ਵੀ ਕੋਈ ਨਹੀਂ, ਕਿਉਂਕਿ ਐਨ ਮੌਕੇ ਤੇ ਜਾ ਕੇ ਜਿਨ੍ਹਾਂ ਨੇ ਪੈਰ ਪਿਛਾਂਹ ਨੂੰ ਖਿੱਚਣੇ ਹਨ, ਉਹ ਜਥੇਬੰਦੀਆਂ ਨੂੰ ਨਾਲ ਲਿਜਾ ਕੇ ਕੋਈ ਫਾਇਦਾ ਨਹੀਂ ਹੈ। ਤਾਕਤ ਇਸ ਕਰਕੇ ਵਧੀ ਹੈ ਕਿ ਲੋਕ ਉਹਨਾਂ ਜਥੇਬੰਦੀਆਂ ਨੂੰ ਛੱਡ ਕੇ ਨਿਰੋਲ ਕਿਸਾਨੀ ਲਈ ਜਿਹੜੀਆਂ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਹਨ, ਉਹਨਾਂ ਦੇ ਨਾਲ ਆ ਗਏ ਹਨ। ਤੁਹਾਨੂੰ ਪਤਾ ਲੱਗ ਜਾਏਗਾ ਕੱਲ੍ਹ ਨੂੰ ਵੀ ਪਹਿਲਾਂ ਤੋਂ ਕਿੰਨੀ ਜ਼ਿਆਦਾ ਤਾਕਤ ਨਾਲ ਅਸੀਂ ਅੱਗੇ ਵਧਾਂਗੇ ਤੇ ਇਹ ਅੰਦੋਲਨ ਇੰਨਾ ਵੱਡਾ ਹੋਏਗਾ, ਪਹਿਲਾਂ ਜਿਸ ਤਰ੍ਹਾਂ ਵਿਸ਼ਵ ਪੱਧਰ ਤੇ ਚਰਚਾ ਹੋਈ ਹੈ ਇਹਦੀ, ਉਹੀ ਚਰਚਾ ਮੁੜ ਹਾਸਲ ਕਰੇਗਾ ਅਤੇ ਆਪਣੀਆਂ ਮੰਗਾਂ ਮੈਨੂੰ ਲੱਗਦਾ ਜੀ ਮਨਵਾ ਕੇ ਹੀ ਇਹ ਅੰਦੋਲਨ ਖਤਮ ਕੀਤਾ ਜਾਵੇਗਾ।
ਜੀ, ਤੇ ਮੁੱਖ ਮੰਗਾਂ ਕਿਹੜੀਆਂ ਨੇ? ਯਾਨੀ ਕਿ ਜਿਵੇਂ ਸਰਕਾਰ ਦੇ ਨਾਲ ਜੇ ਮੀਟਿੰਗ ਵੀ ਹੈ, ਉਹਨਾਂ ਦੇ ਵਿੱਚੋਂ ਜੇ ਸਰਕਾਰ ਕੁਝ ਕਹਿ ਦਿੰਦੀ ਹੈ ਕਿ ਇਹਨਾਂ ਮੰਗਾਂ ਦੇ ਉੱਪਰ ਅਸੀਂ ਹਾਮੀ ਭਰਦੇ ਹਾਂ, ਕੀ ਫਿਰ ਗੱਲਬਾਤ ਬਣ ਜੂਗੀ?
ਨਹੀਂ, ਹਾਮੀ ਤਾਂ ਸਰਕਾਰ ਨੇ ਪਹਿਲਾਂ ਵੀ ਭਰੀ ਹੈ। ਪਹਿਲਾਂ ਵੀ ਅਸੀਂ ਅੰਦੋਲਨ ਜਦੋਂ ਸਸਪੈਂਡ ਕੀਤਾ, ਹਾਮੀ ਭਰੀ ਸੀ ਸਰਕਾਰ ਨੇ, ਪਰ ਸਰਕਾਰ ਦੀ ਜਿਹੜੀ ਨੀਅਤ ਹੁੰਦੀ ਹੈ, ਉਹ ਬਿਲਕੁਲ ਸਾਫ਼ ਨਹੀਂ ਹੁੰਦੀ। ਹਾਮੀ ਭਰ ਕੇ ਤਾਂ ਉਹ ਸਾਡੇ ਅੰਦੋਲਨ ਨੂੰ ਇੱਕ ਕਿਸਮ ਦਾ ਵੀ ਠੰਡਾ ਕਰਨਾ ਚਾਹ ਰਹੇ ਹੈ, ਪਰ ਅਸੀਂ ਅਟਲ ਹਾਂ। ਕਿਸਾਨਾਂ ਨੂੰ ਸੁਨੇਹੇ ਦਿੱਤੇ ਹੋਏ ਹੈ ਵੀ ਗੱਲਬਾਤ ਆਪਣੀ ਜਗ੍ਹਾ ਚੱਲਦੀ ਰਹੇਗੀ, ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਾਂ ਲਿਖਤੀ ਰੂਪ ਵਿੱਚ ਸਾਨੂੰ ਨਹੀਂ ਦਿੱਤਾ ਜਾਂਦਾ, ਇਹ ਅੰਦੋਲਨ ਸਸਪੈਂਡ ਨਹੀਂ ਕੀਤਾ ਜਾਵੇਗਾ ਤੇ ਅੱਗੇ ਵਧਿਆ ਜਾਵੇਗਾ। ਸਰਕਾਰ ਜਿੰਨੇ ਮਰਜ਼ੀ ਸਾਡੇ ਨਾਲ ਗੱਲਬਾਤ ਕਰ ਲੇ, ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ, ਪਰ ਜਦ ਤੱਕ ਭਰੋਸਾ ਜਾਂ ਪੱਕੀ ਤਰ੍ਹਾਂ ਲਿਖ ਕੇ ਨਹੀਂ ਦਿੱਤਾ ਜਾਂਦਾ, ਇਹ ਅੰਦੋਲਨ ਤੋਂ ਪਿੱਛੇ ਨਹੀਂ ਹਟਿਆ ਜਾਵੇਗਾ।
ਬਿਲਕੁਲ। ਦਿੱਲੀ ਦੇ ਵਿੱਚ ਜਾ ਕੇ ਕਿੱਥੇ ਬੈਠੋਗੇ?
ਦਿੱਲੀ ਦੇ ਵਿੱਚ ਸਾਡਾ ਟੀਚਾ ਜੰਤਰ ਮੰਤਰ ਤੇ ਹੈ ਜੀ। ਇਹ ਸਰਕਾਰ ਨੇ ਜਗ੍ਹਾ ਤੈਅ ਕੀਤੀ ਹੋਈ ਹੈ ਵੀ ਇੱਥੇ ਅਸੀਂ ਅੰਦੋਲਨ ਕਰ ਸਕਦੇ ਹਾਂ। ਫਿਰ ਵੀ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਕਿੱਡੀ ਵੱਡੀ ਨਾਕਾਬੰਦੀ ਕੀਤੀ ਗਈ ਹੈ, ਜਿਵੇਂ ਅਸੀਂ ਪੰਜਾਬ ਦੇ ਨਾ ਹੋ ਕੇ, ਹਿੰਦੁਸਤਾਨ ਦੇ ਨਾ ਹੋ ਕੇ ਬਾਹਰਲੇ ਮੁਲਕ ਤੋਂ ਕਿਸੇ ਹਮਲਾ ਕਰਨ ਆ ਰਹੇ ਹੋਈਏ। ਬੜੀ ਬਦਕਿਸਮਤੀ ਦੀ ਗੱਲ ਹੈ, ਜਿਹੜੀਆਂ ਸਰਕਾਰਾਂ ਸਾਡੇ ਵੱਲੋਂ ਰੋਡਾਂ ਰੋਕਣ ਤੇ ਸਾਡੇ ਤੇ ਪਰਚੇ ਕਰਦੀਆਂ ਹਨ, ਉਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਹੈ। ਮੈਂ ਇੱਥੇ ਬੁੱਧੀਜੀਵੀਆਂ ਨੂੰ, ਵੱਡੇ ਵੱਡੇ ਵਕੀਲਾਂ ਨੂੰ ਬੇਨਤੀ ਕਰਾਂਗਾ ਵੀ ਜਾ ਕੇ ਅਦਾਲਤਾਂ ਦਾ ਦਰਵਾਜ਼ਾ ਖੜਖੜਾਓ ਕਿ ਸਰਕਾਰਾਂ ਰਸਤੇ ਰੋਕ ਰਹੀਆਂ ਹਨ, ਨਾ ਕਿ ਕਿਸਾਨ। ਕਿਸਾਨ ਤਾਂ ਆਪਣੇ ਸ਼ਾਂਤੀਮਈ ਅੰਦੋਲਨ ਲਈ ਅੱਗੇ ਵਧ ਰਹੇ ਹਨ ਅਤੇ ਆਪਣੀਆਂ ਮੰਗਾਂ ਮਨਵਾਉਣ ਲਈ ਦਿੱਲੀ ਜਾ ਰਹੇ ਹਨ।
ਬਿਲਕੁਲ। ਸਿੰਘੂ ਬਾਰਡਰ ਤਾਂ ਨਹੀਂ ਬੈਠਿਆ ਜਾਊਗਾ?
ਨਹੀਂ, ਸਾਡਾ ਟੀਚਾ ਜੰਤਰ ਮੰਤਰ ਹੈ ਜੀ। ਸਰਕਾਰ ਨਾਲ ਬਾਕੀ ਦੇਖਦੇ ਹਾਂ ਵੀ ਸਰਕਾਰ ਕਿੱਥੋਂ ਤੱਕ ਸਾਡੇ ਨਾਲ ਜ਼ਬਰਦਸਤੀ ਕਰਦੀ ਹੈ ਤੇ ਕਿੰਨਾ ਪੜਾਵਾਂ ਨੂੰ ਅਸੀਂ ਪਾਰ ਕਰ ਸਕਦੇ ਹਾਂ, ਕਿੰਨੀ ਕੁ ਤਾਕਤ ਲਾ ਕੇ ਅਸੀਂ ਕਿੱਥੇ ਤੱਕ ਪਹੁੰਚ ਸਕਦੇ ਹਾਂ, ਉੱਥੇ ਤੱਕ ਜ਼ਰੂਰ ਜਾਵਾਂਗੇ।
ਜੀ ਬਿਲਕੁਲ। ਮੇਰੇ ਨਾਲ ਬਲਾਕ ਪ੍ਰਧਾਨ ਸਿੱਧੂਪੁਰ ਯੂਨੀਅਨ ਦੇ ਰਾਜਪੁਰਾ ਦੇ ਸਰਦਾਰ ਜਵਾਹਰ ਲਾਲ ਜੀ ਜੁੜੇ ਹੋਏ ਸੀ, ਜਿਨ੍ਹਾਂ ਨੇ ਆਪਣੇ ਨਾਲ ਸਾਰੀ ਗੱਲਬਾਤ ਸਾਂਝੀ ਕੀਤੀ ਦੋਸਤੋ।